ਦਰبار صاحب ਮੈਂ ਮੰਨਣਾ ਆ ਕਿ ਸਿੱਖਾਂ ਦਾ ਤੇ ਮذਬੀ ਥਾਂ ਹੈ ਉਹ ਮੈਂ ਉਹਨੂੰ ਪੰਜਾਬ ਦੀ ਸ਼ਕਲ ਵੀ ਮੰਨਣਾ ਕਿਉਂਕਿ ਪੰਜਾਬੀਅਤ ਜਿਹੜੀ ਹੈ ਨਾ ਜੀ ਉਹਦੀ ਸ਼ਕਲ ਬਣਦੀ ਹੈ ਦਰਬਾਰ ਸਾਹਿਬ ਕਰਤਾਰਪੁਰ ਤੇ ਦਰਬਾਰ ਸਾਹਿਬ ਨੂੰ ਤੇ ਦਰਬਾਰ ਸਾਹਿਬ ਦੇ ਸਾਡੇ ਵਡੇਰੇ ਸਨ ਬਾਬਾ ਫੁੱਢਾ ਸੀ ਉਹਨੇ ਉੱਥੇ ਇਟਾ ਵੀ ਲਾਈਆਂ ਨੇ ਨਿਗਰਾਨੀ ਵੀ ਉਸ ਕੰਮ ਦੀ ਕੀਤੀ ਹੈ ਗ੍ਰੰਥ ਸਾਹਿਬ ਦਾ ਪਹਿਲਾ ਕਸਟੋਡੀਅਨ ਵੀ ਉਹ ਸੀ ਗੁਰੂ ਸਾਹਿਬਾਨ ਨੂੰ ਵੀ ਮਤਲਬ ਤੇਲਕ ਲਾਉਣ ਵਾਲਾ ਹੋ ਸੀ ਸੋ ਸਾਡਾ ਉਹਦੇ ਹਿੱਸਾ ਵੀ ਹੈ ਲੇਕਿਨ ਉਹਦੇ ਤੇ ਹਮਲਾ ਤੇ ਮੈਨੂੰ ਇੰਜ ਲੱਗਾ ਜਿਵੇਂ ਮੇਰੇ ਆਪਣੇ ਜਿਸਮ ਤੇ ਸਰੀਰ ਤੇ ਹਮਲਾ ਆ ਉਹਦੇ ਤੇ ਸਾਰਾ ਕੁਝ ਚੱਲਿਆ ਮੈਂ ਉਹੀ ਵੇਖਿਆ 9 ਤਾਰੀਖ ਨੂੰ ਲਿਖੀ ਰੋਂਦੇ ਆਂ ਰੋਂਦੇ ਹੀ ਨਵਾ ਘੱਲੂ ਘਰਾ ਉਹਦਾ ਨਾਂ ਹੈ ਸੁਣ ਰਹੀਆ ਕਰਮਾ ਵਾਲਿਆ ਮੈਂ ਬੇਕਰਮੀ ਦੀ ਬਾਤ ਸੁਣ ਰਹੀਆ ਕਰਮਾ ਵਾਲਿਆ ਮੈਂ ਬੇਕਰਮੀ ਦੀ ਬਾਤ ਮੇਰਾ ਚੜਦਾ ਸੂਰਜ ਡੁੱਬਿਆ ਮੇਰੇ ਦਰਨੋਂ ਖਾ ਗਈ ਰਾਤ ਮੇਰੀ ਸਾਵੀ ਕੁੱਖ ਜਨਮਾ ਚੁਕੀ ਜਿਹੜੀ ਗੁਰੂ ਸਿਆਣੇ ਵੀਰ ਅੱਜ ਤਪਦੀ ਪੱਠੀ ਬਣ ਗਈ ਤੇ ਉਹ ਵੀ ਵੇਖ ਅਸੀਰ ਅੱਜ ਤਪਦੀ ਪੱਠੀ ਬਣ ਗਈ ਮੇਰੀ ਸਾਵੀ ਕੁੱਖ ਅਖੀਰ ਵਿੱਚ ਭੁੱਲਿਆ ਵਾਂਗੂ ਖੜ ਪਏ ਮੇਰੇ ਸ਼ੇਰ ਜਵਾਨ ਤੇ ਪੀਰ ਅੱਜ ਤਪਦੀ ਪੱਠੀ ਬਣ ਗਈ ਮੇਰੀ ਮਹਿਕਾ ਵੰਡ ਦੀ ਕੁੱਖ ਅੱਜ ਮੇਰੇ ਥਣਾ 'ਚ ਚੁੰਗਦੇ ਮੇਰੇ ਬੱਚੇ ਲਹੂ ਤੇ ਦੁੱਖ ਅੱਜ ਤਪਦੀ ਪੱਠੀ ਬਣ ਗਈ ਮੇਰੀ ਸਤ ਸਮੁੰਦਰ ਅੱਖ ਅੱਜ ਚੱਲੀ ਜਾਏ ਨਾ ਜੱਗ ਤੋਂ ਮੇਰੇ ਸ਼ਹੀਦੀਆਂ ਵਾਲੀ ਦੱਖ ਅੱਜ ਤਪਦੀ ਪੱਠੀ ਬਣ ਗਈ ਮੇਰੀ ਚੂੜੇ ਵਾਲੀ ਬਾਹ ਅੱਜ ਵਿੱਚ ਸ਼ਹੀਦੀ ਝੰਡੀਆਂ ਹੈ ਮੇਰਾ ਝੰਡਾ ਤਾਂ ਅੱਜ ਤਪਦੀ ਪੱਠੀ ਬਣ ਗਿਆ ਮੇਰਾ ਸਗਲੇ ਵਾਲਾ ਪੈਰ ਅੱਜ ਵੈਰੀਆਂ ਕੱਢ ਬਖਾਲਿਆ ਹੈ ਪੰਜ ਸਦੀਆਂ ਦਾ ਵੈਰ ਅੱਜ ਤਪਦੀ ਪੱਠੀ ਬਣ ਗਈ ਮੇਰੀ ਦੁੱਧਾਂ ਵਾਂਗ ਦੀ ਛਾਤ ਮੈਂ ਆਪਣੀ ਰਤ ਵਿੱਚ ਡੁੱਬ ਗਈ ਪਰ ਬਾਹਰ ਨਾ ਮਾਰੀ ਜਾਤ ਅੱਜ ਤਪਦੀ ਪੱਠੀ ਬਣ ਗਿਆ ਮੇਰਾ ਮੱਖਣ ਜਿਹਾ ਸਰੀਰ ਮੈਂ ਕੁੱਖ ਸੜੀ ਵਿੱਚ ਸਰ ਸੜ ਮਰੇ ਮੇਰਾ ਰਾਂਝਾ ਮੇਰੀ ਹੀਰ ਅੱਜ ਤਪਦੀ ਪੱਠੀ ਬਣ ਗਿਆ ਮੇਰਾ ਡਲਕਾ ਮਾਰਦਾ ਰੰਗ ਮੈਂ ਮਰ ਜਾਣੀ ਵਿੱਚ ਸੜ ਗਿਆ ਅੱਜ ਮੇਰਾ ਇੱਕ ਇੱਕ ਅੰਗ ਅੱਜ ਤਪਦੀ ਪੱਠੀ ਬਣ ਗਈ ਮੇਰੇ ਵੇੜੇ ਦੀ ਹਰ ਇੱਟ ਜਿੱਥੇ ਦੁਨੀਆ ਮੱਥਾ ਟੇਕਦੀ ਉਹ ਬੂਟਾ ਛੱਡੀ ਪਿੱਟ ਜਿੱਥੇ ਦੁਨੀਆ ਮੱਥਾ ਟੇਕਦੀ ਉਹ ਬੂਟਾ ਛੱਡੀ ਪਿੱਟ ਮੇਰੇ ਬੁਰਜ ਬਣਾਰੇ ਢਾ ਦੇਤੇ ਢਾ ਦਿੱਤਾ ਤਖਤ ਅਕਾਲ ਮੇਰੇ ਸੋਨੇ ਰੰਗਾ ਰੰਗ ਅਜ ਮੇਰੇ ਲਵਨ ਲਾਲੋ ਲਾਲ ਮੇਰੀਆਂ ਖੁੱਥੀਆਂ ਟੈਂਕਾ ਮੀਡੀਆਂ ਮੇਰੀ ਲੋਹੀ ਬੰਬਾਂ ਗੁੱਤ ਮੇਰੇ ਕੁਛੜ ਅਨੀਆਂ ਗੋਲੀਆਂ ਪੌਣਛਟੇ ਮੇਰੇ ਪੁੱਤ ਮੇਰਾ ਜੋੜਾ ਰਾਗ ਸੁਹਾਗ ਦਾ ਹੋਇਆ ਏਦਾਂ ਲੀਰੋ ਲੀਰ ਜਿੱਦਾਂ ਕਿਰਚੀ ਕਿਰਚੀ ਹੋ ਗਈ ਮੇਰੇ ਸ਼ੀਸ਼ੇ ਦੀ ਤਸਵੀਰ ਮੇਰਾ ਸ਼ੇਰ ਬਹਾਦਰ ਸੂਰਮਾ ਜਰਨੈਲਾਂ ਦਾ ਜਰਨੈਲ ਉਸ ਮੌਤ ਵੇਈ ਹੱਸ ਕੇ ਉਹਦੇ ਦਿਨ ਤੇ ਰਤਾਨਾ ਮਹਿਲ ਪਰ ਕੋਈ ਨਾ ਉਹਨੂੰ ਬੋੜਿਆ ਉਹਨੂੰ ਵੈਰੀਆਂ ਮਾਰਿਆ ਘੇਰ ਉੰਜ ਡੱਕੇ ਰਹਿ ਗਏ ਘਰਾਂ ਵਿੱਚ ਮੇਰੇ ਲੱਖਾਂ ਪੁੱਤਰ ਸ਼ੇਰ ਸੁਣ ਰਹੀਆ ਕਰਮਾਂ ਵਾਲਿਆ ਇਸ ਬੇਕਰਮੀ ਦੀ ਬਾਤ ਮੇਰਾ ਚੜਦਾ ਸੂਰਜ ਡੁੱਬਿਆ ਮੇਰੇ ਦਿਨ ਨੂੰ ਖਾ ਗਈ ਰਾਤ ਮੇਰੇ ਲੂ ਲੂ ਚੋਪਈ ਵਗਦੀ ਭਾਵੇਂ ਲੋਹ ਦੀ ਇੱਕ ਇੱਕ ਨਹਿਰ ਮੈਂ ਅਜੇ ਜਿਉਂਦੀ ਜਾਗਦੀ ਮੈਂ ਚੱਲ ਗਈ ਸਾਰਾ ਕਹਿਰ ਮੈਂ ਮਰ ਨਹੀਂ ਸਕਦੀ ਕਦੇ ਵੀ ਭਾਵੇਂ ਵੱਢਣ ਅઠੋ ਪੈਰ ਭਾਵੇਂ ਦੇਣ ਤਸੀਹੇ ਰੱਜ ਕੇ ਭਾਵੇਂ ਰੱਜ ਪਿਆ ਮਨ ਜ਼ਹਿਰ ਮੇਰੇ ਪੁੱਤਰ ਸਾਗਰ ਜ਼ੋਰ ਦਾ ਹਰ ਹਰ ਬਾ ਇੱਕ ਇੱਕ ਲਹਿਰ ਮੇਰੇ ਪੁੱਤਰ ਪਿੰਡੋਂ ਪਿੰਡ ਨੇ ਮੇਰੇ ਪੁੱਤਰ ਸ਼ਹਿਰੋਂ ਸ਼ਹਿਰ ਮੇਰੀ ਉਮਰ ਕਿਤਾਬ ਦਾ ਵੇਖ ਲੈ ਤੂੰ ਹਰ ਹਰ ਵਰਕਾ ਪੜ ਜਦੋਂ ਭਾਰੀ ਬਣੀ ਐ ਮਾਂ ਤੇ ਮੇਰੇ ਪੁੱਤਰ ਆਏ ਚੜ ਪੜ ਕਿੰਨੀ ਵਾਰੀ ਮਾਂ ਤੋਂ ਉਹਨਾਂ ਵਾਰੀ ਆਪਣੀ ਜਾਨ ਪੜ ਕਿਸ ਦਿਨ ਆਪਣੀ ਮਾਂ ਦਾ ਉਹਨਾਂ ਨਹੀਂ ਸੀ ਰੱਖਿਆ ਮਾਣ ਹੁਣ ਰਾਇਆ ਰਾਹੇ ਜਾਂਦਿਆ ਤੂੰ ਲਿਖ ਰੱਖੀ ਐ ਬਾਤ ਮੇਰਾ ਡੁੱਬਿਆ ਸੂਰਜ ਚੜੇਗਾ ओढक मुके जी रात 9 जून उन सौ